ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰੈਡਾਂ ਦੇ ਆਲੂਆਂ ਵਾਲੇ ਸਨੈਕਸ ਬਣਾਵਾਂਗੇ। ਆਲੂ ਉਬਾਲ ਕੇ ਰੱਖ ਲਏ ਆਪਾਂ, ਠੰਡੇ ਪਾਣੀ 'ਚ ਪਾ ਕੇ ਰੱਖੇ, ਇਹਨਾਂ ਨੂੰ ਆਪਾਂ ਛਿੱਲਾਂਗੇ। ਆਲੂਆਂ ਨੂੰ ਆਪਾਂ ਛਿੱਲ ਲੈਂਦੇ ਹਾਂ ਪਹਿਲਾਂ। ਐਂ ਕਰਕੇ ਆਪਾਂ ਸਾਰੇ ਛਿੱਲ ਲਾਂਗੇ। ਹੁਣ ਆਪਾਂ ਆਲੂ ਛਿੱਲ ਲਏ ਤੇ ਹੁਣ ਆਪਾਂ ਗੰਢਾ ਤੇ ਹਰੀ ਮਿਰਚ ਚੀਰਾਂਗੇ। ਗੰਢਾ ਆਪਾਂ ਬਰੀਕ ਬਰੀਕ ਚੀਰ ਲਾਂਗੇ। ਗੰਢਾ ਆਪਾਂ ਚੀਰ ਲਿਆ, ਹੁਣ ਆਪਾਂ ਹਰੀ ਮਿਰਚ ਚੀਰਾਂਗੇ।
ਹੁਣ ਆਪਾਂ ਹਰੀ ਮਿਰਚ ਵੀ ਚੀਰ ਲਈ ਤੇ ਹੁਣ ਆਪਾਂ ਆਲੂਆਂ ਨੂੰ ਫੇਹ ਲਾਂਗੇ। ਚੰਗੀ ਤਰ੍ਹਾਂ ਫੇਹ ਲਾਂਗੇ ਆਪਾਂ। ਵਿੱਚ ਫਿਰ ਆਪਾਂ ਗੰਢਾ ਤੇ ਹਰੀ ਮਿਰਚ ਪਾ ਲਾਂਗੇ। ਹੁਣ ਆਲੂ ਫੇਹ ਲਏ ਤੇ ਆਪਾਂ ਗੰਢਾ ਹਰੀ ਮਿਰਚ ਪਾ ਲੈਂਦੇ ਆ। ਵਿੱਚ ਆਪਾਂ ਲੂਣ ਮਿਰਚ ਪਾਵਾਂਗੇ ਜਿੰਨਾ ਕੁ ਲੋੜ ਹੈ। ਲੂਣ, ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ, ਜੀਰਾ। ਹੁਣ ਆਪਾਂ ਇਹਨਾਂ ਨੂੰ ਫਿਰ ਰਲਾ ਲਾਂਗੇ। ਲੈ ਆਪਾਂ ਹੁਣ ਸਾਰਾ ਕੁਛ ਮਿਲਾ ਲਿਆ ਤੇ ਆਪਾਂ ਹੁਣ ਬਰੈਡਾਂ ਦੀ ਕਟਿੰਗ ਕਰਾਂਗੇ ਤੇ ਇਹਨੂੰ ਢੱਕ ਕੇ ਰੱਖ ਦਿਆਂਗੇ। ਲਓ, 6 ਬ੍ਰੈਡ ਹੈ ਤੇ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਹੁਣ ਪਾਸਿਆਂ ਤੋਂ। ਲਓ, ਹੁਣ ਆਪਾਂ ਸਨੈਕਸ ਬਣਾਵਾਂਗੇ। ਆਲੂ ਭਰਾਂਗੇ।
ਇਸ ਤਰ੍ਹਾਂ ਬਣਾ ਦਿਆਂਗੇ ਸਾਰੇ, ਇਸ ਤਰ੍ਹਾਂ ਬਣਾ ਲਾਂਗੇ। ਲਓ, ਆਪਾਂ ਸਾਰੇ ਬਣਾ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਇਹਨਾਂ ਨੂੰ ਆਪਾਂ ਢੱਕ ਕੇ ਰੱਖ ਦਿਆਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜਦ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਸਨੈਕਸ ਪਾਵਾਂਗੇ ਵਿੱਚ। ਆਪਣਾ ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਸਨੈਕਸ ਪਾਵਾਂਗੇ। ਤਿੰਨ ਤਿੰਨ ਕਰਕੇ ਪਾਵਾਂਗੇ। ਲਓ, ਹੁਣ ਆਪਣੇ ਸਨੈਕਸ ਬਰਾਊਨ ਹੋ ਗਏ, ਹੁਣ ਆਪਾਂ ਕੱਢ ਦਿਆਂਗੇ। ਇੱਕ ਵਿੱਚੋਂ ਥੋੜਾ ਜਿਹਾ ਨਿਕਲ ਗਿਆ। ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਸਾਰੇ ਸਨੈਕਸ ਬਣ ਗਏ। ਆਪਣੇ ਸਨੈਕਸ ਬਹੁਤ ਵਧੀਆ ਬਣੇ ਹੈਗੇ ਤੇ ਆਪਾਂ ਸੌਸ ਪਾਵਾਂਗੇ। ਦੇਖੋ ਕਿੱਡੇ ਵਧੀਆ ਬਣੇ ਸਨੈਕਸ ਸੌਸ ਪਾ ਕੇ। ਜਿਹਨੇ ਖਾਣੇ ਆ ਖਾਣ, ਜਿਹਨੇ ਉਹ ਖਾਣੇ ਆ ਉਹ ਵੀ ਖਾਵੇ ਤੇ ਸੌਸ ਨਾਲ ਵੀ ਖਾ ਸਕਦੇ ਆ। ਤੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।